ਦੇ 65 ਨੰਬਰ ਵਾਰਡ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਮੀਡੀਆ ਦੇ ਸਾਥੀ, ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਕੌਂਸਲਰ ਸਾਹਿਬਾਨ, ਸਟੇਜ ਤੇ ਬੈਠੇ ਸਾਡੇ MLA ਸਾਹਿਬਾਨ, ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਭਾਰੀ ਗਿਣਤੀ 'ਚ ਤੁਸੀਂ, ਕੰਮ ਦਾ ਟਾਈਮ ਹੈ, ਕਿਉਂਕਿ ਦਿਨੇ ਗਰਮੀ ਜ਼ਿਆਦਾ ਹੁੰਦੀ ਹੈ, ਦੁਕਾਨਦਾਰੀ ਦਾ ਟਾਈਮ ਹੈ, ਕਬੀਲਦਾਰੀ ਦਾ ਟਾਈਮ ਹੈ, ਖਾਸ ਤੌਰ ਤੇ ਮਾਵਾਂ ਭੈਣਾਂ ਦਾ ਇੰਨੀ ਭਾਰੀ ਗਿਣਤੀ 'ਚ ਇੱਥੇ ਆਉਣਾ, ਇਹ ਬਹੁਤ ਸਾਡੇ ਲਈ ਜੋਸ਼ ਭਰਨ ਵਾਲਾ, ਪ੍ਰੇਰਨਾ ਵਾਲਾ ਜਿਹੜਾ ਕੰਮ ਹੈ। ਕਿਉਂਕਿ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਖਾਸ ਤੌਰ ਤੇ ਮਾਵਾਂ ਭੈਣਾਂ ਨੂੰ, ਉਹਨੂੰ ਸਾਰਾ ਪਤਾ ਹੁੰਦਾ ਚੁੱਲ੍ਹੇ ਦਾ ਕਿ ਚੁੱਲ੍ਹੇ ਦੇ ਖਰਚੇ ਕਿੰਨੇ ਵੱਧ ਗਏ, ਚੁੱਲ੍ਹਾ ਚਲਾਉਣਾ ਕਿੰਨਾ ਔਖਾ ਹੋ ਗਿਆ। ਤਾਂ ਉਹਨਾਂ ਨੂੰ ਜ਼ਰੂਰ ਐਕਟਿਵ ਰਾਜਨੀਤੀ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ ਹਰ ਗੱਲ ਨੂੰ, ਤੁਹਾਡੇ ਚੁੱਲ੍ਹੇ ਦੀ ਹਰ ਇੱਕ ਚੀਜ਼ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ ਜੀ। ਪਹਿਲਾਂ ਆਪਾਂ ਵੋਟ ਨਹੀਂ ਪਾਉਣ ਜਾਂਦੇ, ਬਾਅਦ ਚ 5 ਸਾਲ ਗਾਲਾਂ ਕੱਢੀ ਜਾਂਦੇ ਰਹਿੰਦੇ ਆ। ਸੋ ਇਸ ਕਰਕੇ ਜੇ ਮਾਵਾਂ ਭੈਣਾਂ ਨੂੰ ਖਾਸ ਤੌਰ ਤੇ ਕਹਿਣਾ, ਜੇ ਤੁਹਾਡੇ ਬਿਨਾਂ ਚੁੱਲ੍ਹਾ ਨਹੀਂ ਚੱਲ ਸਕਦਾ, ਘਰ ਨਹੀਂ ਚੱਲ ਸਕਦਾ, ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਤੁਸੀਂ ਹਿੱਸਾ ਲਿਆ ਕਰੋ, ਕਿਉਂਕਿ ਕਿਸੇ ਘਰ 'ਚ ਨਸ਼ਾ ਆ ਜੇ, ਰੱਬ ਨਾ ਕਰੇ ਨਸ਼ਾ ਆ ਗਿਆ, ਸਭ ਤੋਂ ਵੱਧ ਦੁਖੀ ਉਸ ਘਰ ਦੀਆਂ ਮਾਵਾਂ ਭੈਣਾਂ ਹੁੰਦੀਆਂ, ਚਾਹੇ ਪਤੀ ਹੈ, ਚਾਹੇ ਭਰਾ ਹੈ, ਚਾਹੇ ਪਿਤਾ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਇਹ ਘਰ ਹੁਣ ਬਰਬਾਦੀ ਵੱਲ ਤੁਰ ਪਿਆ। ਸੋ ਇਸ ਕਰਕੇ ਮੈਂ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ। ਇੱਕ ਵਾਰਡ ਦਾ ਇਕੱਠ ਹੈ ਇਹ, ਕੋਈ ਇਹ ਨਹੀਂ ਹੈਗਾ ਕਿ ਬਾਹਰੋਂ ਬੱਸਾਂ ਭਰ ਕੇ ਲੈ ਕੇ ਆਏ ਹਾਂ। ਤੇ ਤੁਹਾਡਾ ਇੱਥੇ ਆਉਣਾ ਹੀ ਸਾਡੇ ਲਈ ਬਹੁਤ ਸ਼ੁਭ ਸੰਕੇਤ ਹੈ। 19 ਤਰੀਕ ਨੂੰ ਵੋਟਾਂ ਪੈਣਗੀਆਂ। ਸਾਡੇ MLA ਸਾਹਿਬ ਸਵਰਗਵਾਸੀ ਗੁਰਪ੍ਰੀਤ ਗੋਗੀ ਜੀ ਦਾ ਅਚਾਨਕ ਚਲੇ ਜਾਣਾ, ਵੈਸੇ ਵੋਟਾਂ ਦੀ ਲੋੜ ਨਹੀਂ ਪੈਣੀ ਸੀ ਜੇ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਹੈ, ਭਾਣਾ ਮੰਨਣਾ ਪੈਂਦਾ। ਤੇ ਉਹਦੀ byelection 19 ਤਰੀਕ ਨੂੰ ਹੈ। ਤੇ ਸਾਡੇ ਵੱਲੋਂ ਸੰਜੀਵ ਅਰੋੜਾ ਜੀ ਸਾਡੇ ਉਮੀਦਵਾਰ ਨੇ, ਤੁਹਾਡੇ ਜਾਣੇ ਪਛਾਣੇ ਨੇ, ਸ਼ਹਿਰ ਦੇ ਜੰਮਪਲ ਨੇ, ਸ਼ਹਿਰ ਦੇ ਚੱਪੇ ਚੱਪੇ ਨੂੰ ਜਾਣਦੇ ਨੇ ਔਰ ਸ਼ਹਿਰ ਦੀ ਹਰ ਸਮੱਸਿਆ ਨੂੰ ਜਾਣਦੇ ਨੇ। ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਕਹੀ ਜਾਂਦੀ ਹੈ ਪਾਰਲੀਮੈਂਟ, ਉਹਦੇ ਮੈਂਬਰ ਨੇ। ਤੇ ਮੈਂਬਰ ਹੁੰਦੇ ਹੋਏ ਵੀ ਇਹਨਾਂ ਨੇ ਬਹੁਤ ਸਾਰੇ ਕੰਮ ਗਿਣਾਏ ਨੇ, ਕੀਤੇ ਨੇ।
ਪਰ ਲੋਕਾਂ ਦੁਆਰਾ ਚੁਣ ਕੇ ਜਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਚਾਹੇ ਉਹ ਕੋਈ ਪੰਚਾਇਤ ਮੈਂਬਰ ਹੀ ਚੁਣਿਆ ਜਾਵੇ, ਬਹੁਤ ਵੱਡੀ ਗੱਲ ਹੈ। ਲੋਕਾਂ ਦਾ ਫਤਵਾ ਲੈਣਾ ਬਹੁਤ ਵੱਡੀ ਗੱਲ ਹੈ। ਸੋ ਇਸ ਕਰਕੇ ਸਾਡੇ ਵੱਲੋਂ ਅਰੋੜਾ ਸਾਹਿਬ ਜਿਹੜੇ ਕਿ ਕੰਮ ਕਰਾਉਣ ਲਈ ਚਾਹੇ ਹਸਪਤਾਲ ਦਾ ਕੰਮ ਦੇ ਦਿਓ, ਚਾਹੇ ਸੜਕਾਂ ਦਾ ਦੇ ਦਿਓ, ਚਾਹੇ ਜਿਹੜੀ ਮਰਜ਼ੀ ਡਿਊਟੀ ਲਾ ਦਿਓ, ਕੰਮ ਕਰਾ ਕੇ ਪੂਰਾ ਐਡਾ ਕਿਤਾਬਚਾ ਮੈਨੂੰ ਦਿਖਾ ਕੇ ਗਏ ਇੱਕ ਦਿਨ ਵੀ ਆਹ ਕੰਮ ਕਰਾਏ ਨੇ ਮੈਂ ਲੁਧਿਆਣੇ ਦੇ। ਦੂਜੇ ਪਾਸਿਓਂ ਉਹੀ ਨੇ ਗੁੱਸੇ ਵਾਲੇ, ਹੰਕਾਰ ਵਾਲੇ, ਗਾਲਾਂ ਕੱਢਣ ਵਾਲੇ ਲੋਕਾਂ ਨੂੰ। ਫਰਕ ਇੰਨਾ ਕੁ ਹੈ ਵੀ ਉਧਰ ਹੰਕਾਰ ਵਾਲੇ ਨੇ, ਇੱਧਰ ਪਿਆਰ ਵਾਲੇ ਆ, ਇੰਨਾ ਕੁ ਫਰਕ ਹੈ। ਉਹਨਾਂ ਤਾਂ ਹਾਰਨ ਤੋਂ ਬਾਅਦ ਨਹੀਂ ਹਜੇ ਸਰੀਆ ਨਿਕਲਿਆ ਧੌਣ ਚੋਂ, ਹਜੇ ਵੀ ਧੌਣ 'ਚ ਕਿੱਲੇ ਲਈ ਫਿਰਦੇ ਆ ਵੀ ਆ ਜਾਣ ਤਾਂ ਸਾਡੀ ਵਾਰੀ। ਕਿਵੇਂ ਆ ਜੂਗੀ ਵਾਰੀ ਜਦੋਂ ਲੋਕਾਂ ਨੇ ਤੁਹਾਨੂੰ ਦੁਰਕਾਰ ਹੀ ਦਿੱਤਾ। ਉਹਨਾਂ ਨੇ ਆਪਦੀ ਲੜਾਈ ਲੜਨੀ ਹੈ ਕੁਰਸੀ ਦੀ, ਅਸੀਂ ਪੰਜਾਬ ਦੀ, ਤੁਹਾਡੇ ਬੱਚਿਆਂ ਦੀ, ਤੁਹਾਡੇ ਫਿਊਚਰ ਦੀ ਲੜਾਈ ਲੜਨੀ ਹੈ। ਫਰਕ ਇੰਨਾ ਕੁ ਹੈ। ਅੱਜ ਹੀ ਮੈਂ ਘਰੇ ਬੁਲਾਏ ਬੱਚੇ, 44 ਬੱਚੇ ਸਕੂਲ ਆਫ ਐਮੀਨੈਂਸ ਦੇ ਨੇ, ਸਰਕਾਰੀ ਸਕੂਲਾਂ ਦੇ ਨੇ, ਕੁਝ ਮੈਰੀਟੋਰੀਅਸ ਸਕੂਲਾਂ ਦੇ ਨੇ। 44 ਬੱਚੇ IIT clear ਕਰ ਗਏ। ਨਾਰਥ ਇੰਡੀਆ ਚੋਂ ਨੰਬਰ 1 ਸਟੇਟ ਹੈ ਜੀ ਆਪਣੀ ਪੰਜਾਬ, ਕਿ ਇੰਨੇ ਬੱਚੇ ਇੱਕੋ ਸਟੇਟ ਦੇ। ਅੱਜ ਘਰੇ ਬੁਲਾਏ ਸੀ ਮੈਂ ਉਹਨਾਂ ਨੂੰ, ਸਨਮਾਨਿਤ ਕੀਤਾ। ਆਮ ਘਰਾਂ ਦੇ ਬੱਚੇ, ਕਿਸੇ ਦਾ ਜਿਹੜਾ ਪਿਤਾ ਉਹ ਟੇਲਰ ਮਾਸਟਰੀ ਦਾ ਕੰਮ ਕਰਦਾ ਹੈ, ਕਿਸੇ ਦਾ ਖੇਤ ਮਜ਼ਦੂਰ ਹੈ, ਕਿਸੇ ਦਾ ਬੱਸ ਚਲਾਉਂਦਾ ਹੈ। ਇਸ ਤਰ੍ਹਾਂ ਦੱਸ ਕੇ ਗਏ ਅੱਜ ਉਹ ਬੱਚੇ, ਉਹ ਕਹਿੰਦੇ ਪੈਸੇ ਨਹੀਂ ਸਾਡੇ ਕੋਲ ਹੈਗੇ ਸੀ, ਪਰ ਸਾਡਾ ਪੈਸਾ ਇੱਕ ਵੀ ਨਹੀਂ ਲੱਗਿਆ, ਕਿਉਂਕਿ ਜਿਹੜੀ ਉਹਨਾਂ ਦੀ ਕੋਚਿੰਗ ਹੈ ਉਹ ਸਕੂਲਾਂ 'ਚ ਹੀ ਹੋਈ ਹੈ ਤੇ ਉਹਨਾਂ ਨੇ IIT clear ਕਰ ਲਈ। ਮਤਲਬ ਹੁਣ ਘਰ ਬਦਲ ਜੂਗਾ ਜੀ, ਹੁਣ ਘਰ ਦੀ ਜਿਹੜੀ ਕਬੀਲਦਾਰੀ ਉਹ ਬਦਲ ਜੂ, ਕਿਉਂਕਿ ਉਹ ਬੱਚੇ ਜਦੋਂ IIT ਕਰਕੇ ਨਿਕਲਣਗੇ ਤਾਂ ਘੱਟੋ ਘੱਟ ਮਤਲਬ 25 25, 30 30, 40 40 ਲੱਖ ਦੇ ਪੈਕੇਜ ਲੈ ਕੇ ਨਿਕਲਣਗੇ ਕੰਪਨੀਆਂ ਤੋਂ, ਉਹ ਸਾਰਾ ਕੁਝ ਹੀ ਬਦਲ ਜਾਊਗਾ। ਮਤਲਬ ਅੱਜ ਉਹ ਬੱਚੇ ਕਹਿ ਰਹੇ ਸੀ ਕਿ ਸਾਡਾ ਮਕਸਦ ਇਹ ਹੈ ਕਿ ਅਸੀਂ ਆਪਣੇ ਮਾਂ-ਬਾਪ ਦੇ ਸੁਪਨੇ ਪੂਰੇ ਕਰਨੇ ਨੇ। ਆਮ ਤੌਰ ਤੇ ਮਾਂ-ਬਾਪ ਕਹਿੰਦਾ ਹੁੰਦਾ ਕਿ ਬੱਚਿਆਂ ਦੇ ਸੁਪਨੇ ਪੂਰੇ ਕਰਨੇ, ਪਰ ਉਹ ਕਹਿੰਦੇ ਹੁਣ ਸਾਡੀ ਜ਼ਿੰਮੇਵਾਰੀ ਹੈ, ਇੱਥੇ ਤੱਕ ਸਾਨੂੰ ਇਹਨਾਂ ਨੇ ਪਹੁੰਚਾਤਾ, ਗਵਰਨਮੈਂਟ ਨੇ ਸਾਨੂੰ ਮੌਕਾ ਦਿੱਤਾ, ਹੱਲਾਸ਼ੇਰੀ ਦਿੱਤੀ ਤੇ ਅਸੀਂ ਹੁਣ ਸੁਪਨੇ ਪੂਰੇ ਕਰਾਂਗੇ ਮਾਂ-ਬਾਪ ਦੇ। ਇਹ ਕੰਮ ਹੁੰਦੇ ਆ ਸਰਕਾਰਾਂ ਦੇ। ਹੁਣ ਸਰਕਾਰਾਂ ਦੇ ਕੰਮ ਇਹ ਥੋੜੀ ਗਾਲਾਂ ਕੱਢਣੀਆਂ ਜਾਂ ਇਸ ਗਲੀ ਚੋਂ ਵੋਟਾਂ ਘੱਟ ਪਈਆਂ ਨੇ, ਦੋ ਪੁਲੀਆਂ ਹੀ ਪੱਟ ਦੋ ਵੀ ਪਵਾ ਲਿਓ ਫਿਰ ਉਹਨਾਂ ਤੋਂ ਹੀ ਪੁਲੀਆਂ ਹੁਣ ਜਿਨ੍ਹਾਂ ਨੂੰ ਪਾਈਆਂ ਵੋਟਾਂ ਐ। ਬਦਲੇ ਲੈਣ ਦੀ ਰਾਜਨੀਤੀਆਂ ਕਰਦੇ ਰਹਿੰਦੇ ਆ। ਅਸੀਂ ਨਹੀਂ ਕਰਦੇ ਇਦਾਂ।
ਜਿਹੜੇ ਪਿੰਡਾਂ 'ਚ, ਜਿਹੜੇ ਇਲਾਕੇ 'ਚੋਂ ਸਾਡਾ MLA ਹੈ ਵੀ ਨਹੀਂ, ਅਸੀਂ ਉਹਨਾਂ ਨੂੰ ਵੀ ਗ੍ਰਾਂਟ ਦਿੰਦੇ ਹਾਂ ਵੀ ਇਹ ਵੀ ਸਾਡੇ ਪੰਜਾਬ ਦੇ ਨੇ। ਔਰ 3.5 ਕਰੋੜ ਪੰਜਾਬੀ ਹੈ ਲਗਭਗ। ਮੈਂ 3.5 ਕਰੋੜ ਦਾ ਹੀ ਮੁੱਖ ਮੰਤਰੀ ਹਾਂ। ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਮੈਂ ਉਹਨਾਂ ਦਾ ਹੀ ਮੁੱਖ ਮੰਤਰੀ ਹਾਂ, ਸਾਰਿਆਂ ਦਾ ਮੁੱਖ ਮੰਤਰੀ ਹਾਂ ਮੈਂ। ਮੇਰਾ ਫਰਜ਼ ਬਣਦਾ ਇੱਕ ਲਾਣੇਦਾਰ ਦੇ ਤੌਰ ਤੇ, ਘਰ ਦੇ ਮੁਖੀਆ ਜਿਵੇਂ ਹੁੰਦੇ ਨੇ, ਉਹਨੇ ਸਾਰਾ ਪਰਿਵਾਰ ਦੇਖਣਾ ਹੁੰਦਾ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਦੀਆਂ ਸਮੱਸਿਆਵਾਂ ਵੀ ਸੁਣਨੀਆਂ, ਉਹਨਾਂ ਦੇ ਆਪਸ 'ਚ ਜੇ ਸ਼ਿਕਵੇ ਨੇ ਉਹ ਵੀ ਦੂਰ ਕਰਨੇ ਨੇ। ਇੱਕ ਪਰਿਵਾਰ ਵਾਂਗੂ ਪੰਜਾਬ ਨੂੰ ਅਸੀਂ ਸਮਝਦੇ ਹਾਂ ਕਿ ਸਾਡਾ ਪਰਿਵਾਰ ਹੈ, ਸਾਰਾ ਪਰਿਵਾਰ ਬੈਠਾ। ਕੋਈ ਰੇਹੜੀ ਲਾਉਂਦਾ ਹੈ, ਕੋਈ ਕਿਸੇ ਦੀ ਫੈਕਟਰੀ ਹੈ, ਕੋਈ ਖੇਤੀ ਕਰਦਾ ਹੈ, ਕੋਈ ਕੋਈ ਕੰਮ ਕਰਦਾ, ਕੋਈ ਕੋਈ ਕੰਮ ਕਰਦਾ। ਸੋ ਸਾਡਾ ਪੰਜਾਬ ਜਿਹੜਾ ਉਹਨੂੰ ਰੰਗਲਾ ਬਣਾਉਣਾ ਹੈ। ਔਰ ਸਾਰਾ ਪੰਜਾਬ ਜਦੋਂ ਸਾਰੇ ਤਰੱਕੀ ਕਰਾਂਗੇ ਉਦੋਂ ਤਰੱਕੀ ਹੋਊਗੀ। ਜੇ ਕਿਸੇ ਦੀ ਲੱਤ ਖਿੱਚ ਕੇ ਜਾਂ ਕਿਸੇ ਨੂੰ ਠਿੱਬੀ ਲਾ ਕੇ ਤਰੱਕੀ ਕਰਾਂਗੇ, ਉਹਨੂੰ ਤਰੱਕੀ ਨਹੀਂ ਮੰਨਿਆ ਜਾਂਦਾ। ਆਪਣੇ ਹੈਗਾ ਆਪਣੇ ਫਿਤਰਤ ਆਪਣੇ ਇਦਾਂ ਦੀ ਵੀ ਜੇ ਗੁਆਂਢੀ ਕਾਰ ਲੈ ਲੇ ਤਾਂ ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਇਹ ਤੋਂ ਵੱਡੀ ਕਾਰ ਲਊਂਗਾ। ਆਪਾਂ ਇਹੀ ਸੋਚ ਜਾਂਦੇ, ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਕਦੇ ਝਰੀਟਾਂ ਪਾਵਾਂਗੇ। ਝਰੀਟਾਂ ਵੀ ਪਾ ਦਿੰਦੇ ਆ, ਮਤਲਬ ਪਤਾ ਨਹੀਂ ਝਰੀਟਾਂ ਨਾਲ ਕੀ ਮਿਲਦਾ ਉਹਨਾਂ ਨੂੰ, ਹਨਾ। ਸੋ ਇਹ ਹੈਗਾ ਆਪਣੇ ਵੀ ਬਸ ਕਿਸੇ ਹੋਰ ਨੂੰ ਨਹੀਂ ਜਾਣ ਦੇਣਾ, ਮਤਲਬ ਗਾਹਾਂ। ਉਹ ਆਹੀ ਇਹਨਾਂ ਵਿਰੋਧੀ ਪਾਰਟੀਆਂ ਨੂੰ ਹੋਣਾ ਹੀ ਹੈ। ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੇ ਉੱਠ ਕੇ, ਕੇਜਰੀਵਾਲ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਤੜਕੇ ਉੱਠ ਕੇ। ਅਸੀਂ ਕੀ ਵਿਗਾੜਤਾ ਜੀ ਪੰਜਾਬ ਦਾ? ਕੋਈ 1 ਰੁਪਈਏ ਦਾ, 3.5 ਸਾਲ ਹੋ ਗਏ ਜੀ, 1 ਰੁਪਈਏ ਦਾ ਇਲਜ਼ਾਮ ਲਾ ਦਿਓ ਜੀ, 1 ਰੁਪਈਆ ਭਗਵੰਤ ਮਾਨ ਨੇ ਸਰਕਾਰ ਦਾ ਖਾ ਲਿਆ ਹੋਵੇ, 1 ਰੁਪਈਆ ਨਾ ਕੋਈ ਨੁਕਸਾਨ ਨਹੀਂ ਕੀਤਾ ਪੰਜਾਬ ਦਾ, ਕੋਈ ਨਾ ਕੋਈ ਫਾਇਦਾ ਹੀ ਕੀਤਾ ਵੀ ਯਾਰ ਆਹ ਫਾਈਲਾਂ ਲਿਆਓ ਯਾਰ, ਕੁਝ ਫਾਇਦਾ ਹੋਵੇ। ਬਸ ਇਹਨਾਂ ਚੀਜ਼ਾਂ ਕਰਕੇ ਗਾਲਾਂ ਕੱਢਦੇ ਆ। ਤੁਸੀਂ ਨਾਰੇ ਲਾਉਣ ਲੱਗ ਜਾਂਦੇ ਮੇਰੇ ਹੱਕ 'ਚ, ਕਹਿੰਦੇ ਯਾਰ ਇਹ ਤਾਂ ਸਾਡੇ ਇੱਥੇ ਕਿਉਂ ਬਹਿ ਗਿਆ, ਇਹ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ, ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਇੱਥੇ। ਹੁਣ ਭਈ ਮੈਂ ਕੀ ਕਰਾਂ, ਤੁਹਾਡੇ ਧੀਆਂ ਪੁੱਤ ਕੰਮ ਦੇ ਨਹੀਂ ਨਿਕਲੇ, ਮੇਰਾ ਕੀ ਕਸੂਰ ਹੈ ਜੀ? ਮੈਂ ਧੱਕੇ ਨਾਲ ਤਾਂ ਵੋਟਾਂ ਨਹੀਂ ਪਵਾਈਆਂ, ਨਾ ਪੈਸੇ ਵੰਡੇ, ਨਾ ਕੋਈ ਦਾਰੂਆਂ ਵੰਡੀਆਂ, ਸਾਡੇ ਕੋਲ ਤਾਂ ਹੀ ਨਹੀਂ ਸੀਗੇ। ਅਸੀਂ ਤਾਂ ਪਿਆਰ ਨਾਲ ਕੁੰਡੇ ਖੜਕਾ ਖੜਕਾ ਕੇ ਵੋਟਾਂ ਮੰਗੀਆਂ, ਤੁਸੀਂ ਪਾਤੀਆਂ ਤਾਂ ਕਹਿੰਦੇ ਚੱਲਣੀ ਨਹੀਂ। ਪਹਿਲਾਂ ਕਹਿੰਦੇ ਨਾ ਜਿੱਤਦੇ ਨਹੀਂ, ਜਿੱਤ ਗਏ ਕਹਿੰਦੇ 3 ਮਹੀਨੇ ਨਹੀਂ ਚੱਲਣੀ, 3 ਮਹੀਨੇ ਚੱਲ ਗਈ, ਕਹਿੰਦੇ 6 ਤੋਂ ਵੱਧ ਨਹੀਂ ਕੱਟਦੇ, 6 ਵੀ ਚੱਲ ਗਈ, ਕਹਿੰਦੇ 1 ਸਾਲ ਤਾਂ ਜਮੀ ਪੂਰਾ ਨਹੀਂ ਹੁੰਦਾ, ਉਹ ਵੀ ਪੂਰਾ ਹੋ ਗਿਆ ਨਾ, ਬਸ 1.5 ਸਾਲ ਨਹੀਂ ਚਾ ਕੱਢਦੇ, 3 3.25 ਹੋ ਗਏ ਜੀ। ਹੁਣ 27 ਤੇ ਆ ਗਏ, ਕਹਿੰਦੇ 27 ਚ ਨਹੀਂ ਬਣਦੀ। ਮੈਂ ਕਿਹਾ ਐਂ ਪਰਮਾਤਮਾ 27 ਚ ਕਿਰਪਾ ਕਰ ਦਊਗਾ, ਠੀਕ ਹੈ ਨਾ, ਜਿਵੇਂ ਤੁਸੀਂ ਕਹੀ ਜਾਓ। ਸਾਡੀ ਸਾਰੀ ਟੀਮ ਬੈਠੀ ਹੈ, ਸਾਡੇ ਸਾਰੇ ਬਹੁਤ ਸਾਰੇ ਵਲੰਟੀਅਰ ਵਰਕਰ ਸਾਹਿਬਾਨ ਬੈਠੇ ਨੇ, ਹਰੇਕ ਵੋਟਾਂ 'ਚ ਮੈਨੂੰ ਮਿਲਦੇ ਨੇ, ਮਿਹਨਤ ਕਰਦੇ ਆ ਪੰਜਾਬ ਲਈ।
ਉਹਨਾਂ ਦਾ ਤੁਸੀਂ ਦੇਖਿਓ, ਜਿੰਨੇ ਉਹਨਾਂ ਦੇ ਮੂਹਰੇ ਹੁੰਦੇ ਬੈਠੇ ਆ ਕਾਂਗਰਸੀਆਂ ਦੇ, ਓਨੇ ਹੀ ਸਟੇਜ ਤੇ ਹੁੰਦੇ ਆ। ਫਿਰ ਲੜਦੇ ਆ ਸਟੇਜ ਤੇ ਕੁਰਸੀਆਂ ਵਾਸਤੇ, ਮੈਂ ਬਹਿਣਾ, ਮੈਂ ਬਹਿਣਾ, ਹੈਨਾ? ਫਿਰ ਲੜਾਈ ਹੁੰਦੀ ਹੈ, ਫਿਰ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਤੂੰ ਨਾ ਆਈਂ ਮੇਰੇ ਕੋਲੇ, ਤੂੰ ਨਾ ਆਈਂ, ਤੂੰ ਇੱਧਰੋਂ ਨਾ ਆਈਂ, ਤੂੰ ਇੱਧਰ ਨਾ ਜਾਈਂ, ਇਹਨੂੰ ਹਰਾ ਦਿਓ, ਇਹਨੂੰ, ਇਹਦੀਆਂ ਲੱਤਾਂ ਖਿੱਚ ਲਓ, ਫਲਾਨਾ ਹਰਾਊਗਾ ਇਹਨੂੰ। ਇਹ ਤਾਂ ਇਹੋ ਜਿਹੇ ਕੰਮਾਂ 'ਚ ਪਏ ਹੋਏ। ਸੰਜੀਵ ਅਰੋੜੇ ਨੂੰ ਜਿਤਾਓਗੇ ਤਾਂ ਲੁਧਿਆਣਾ ਜਿੱਤੂਗਾ, ਜੇ ਕਿਸੇ ਹੋਰ ਨੂੰ ਵੋਟਾਂ ਪਾਓਗੇ, ਕੋਈ ਬੰਦਾ ਜਿੱਤ ਸਕਦਾ ਹੈ, ਪਰ ਤੁਸੀਂ ਹਾਰ ਜਾਓਗੇ, ਪਬਲਿਕ ਹਾਰ ਜਾਊਗੀ। ਉਦੋਂ ਪਹਿਲਾਂ 75 ਸਾਲ ਹਾਰਦੇ ਰਹੇ ਆਪਾਂ। ਲੀਡਰ ਜਿੱਤ ਜਾਂਦੇ ਸੀ, ਲੋਕ ਹਾਰ ਜਾਂਦੇ ਸੀ। ਲੀਡਰ ਜਿੱਤ ਜਾਂਦੇ ਸੀ, ਲੋਕ ਹਾਰ ਜਾਂਦੇ ਸੀ, ਵੀ ਯਾਰ ਕਿਹਨੂੰ ਵੋਟਾਂ ਪਾ ਬੈਠੇ ਯਾਰ। ਮੈਂ ਤੁਹਾਡਾ ਆਸ਼ੀਰਵਾਦ ਜਦੋਂ ਆ ਗਿਆ, ਕਹਿੰਦੇ ਵੀ ਮਾਵਾਂ ਦਾ ਆਸ਼ੀਰਵਾਦ, ਭੈਣਾਂ ਦੀਆਂ ਦੁਆਵਾਂ ਜੇ ਮਿਲ ਜਾਣ, ਦੁਨੀਆ ਦਾ ਕੋਈ ਮੈਦਾਨ ਇਹੋ ਜਿਹਾ ਨਹੀਂ ਜਿਹਨੂੰ ਫਤਿਹ ਨਾ ਕੀਤਾ ਜਾ ਸਕੇ। ਸੋ ਇਸ ਕਰਕੇ ਆਪਾਂ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਜਪਣ ਵਾਲੇ, ਗੁਰਬਾਣੀ ਨੂੰ ਸਰਵਣ ਕਰਨ ਵਾਲੇ ਲੋਕ ਆ। ਹਰ ਰੋਜ਼ ਰਹਿਰਾਸ ਵੇਲੇ, ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਚੋਂ ਸਰਬੱਤ ਦਾ ਭਲਾ ਦੀ ਅਰਦਾਸ ਹੁੰਦੀ ਹੈ। ਸੋ ਆਪਾਂ ਸਾਰੇ ਇਕੱਠੇ ਆ। ਪੰਜਾਬ ਦੇ ਵਿੱਚ ਇੰਨੀ ਧਰਤੀ ਉਪਜਾਊ ਹੈ, ਹਰ ਕਿਸਮ ਦਾ ਬੀਜ ਉੱਗ ਪੈਂਦਾ ਹੈ। ਜੋ ਮਰਜ਼ੀ ਬੀਜ ਦਿਓ ਜੀ, ਥੋੜ੍ਹੀ ਜਿਹੀ ਸਿੱਲ ਚਾਹੀਦੀ ਹੈ, ਬੀਜ ਉੱਗ ਪੈਂਦਾ ਹੈ। ਪਰ ਨਫ਼ਰਤ ਦਾ ਬੀਜ ਇੱਥੇ ਉੱਗਦਾ ਨਹੀਂ ਹੈਗਾ। ਸਾਡੇ ਭਾਈਚਾਰੇ ਨੂੰ ਨਹੀਂ ਕੋਈ ਤੋੜ ਸਕਦਾ, ਆਪਸ 'ਚ ਅਸੀਂ ਇਕੱਠੇ ਰਹਿੰਦੇ ਹਾਂ ਅਸੀਂ ਸਾਰੇ। ਬੜਾ ਕੁਝ ਹੋ ਕੇ ਦੇਖ ਲਿਆ, ਬੜਾ ਕੁਝ ਅਸੀਂ ਦੇਖ ਲਿਆ, ਪਰ ਨਹੀਂ, ਅਸੀਂ ਪੰਜਾਬੀ ਹਾਂ, ਅਸੀਂ ਇਕੱਠੇ ਹਾਂ। ਜਦੋਂ ਸਾਡੇ ਤੇ ਕੋਈ ਹਮਲਾ ਕਰਦਾ ਹੈ, ਫਿਰ ਅਸੀਂ ਇਕੱਠੇ ਹਾਂ। ਊਂ ਸਾਡੇ 100 ਸ਼ਿਕਵੇ ਹੋਣਗੇ ਸਾਡੇ ਆਪਸ 'ਚ ਪਰਿਵਾਰ 'ਚ। ਸੋ ਇਸ ਕਰਕੇ ਇੱਕ ਤਾਂ ਹੋਰ ਖੁਸ਼ਖਬਰੀ ਦੇ ਦਈਏ ਕਿ ਅੱਜ ਹੀ ਨੰਬਰਿੰਗ ਹੋਈ ਹੈ ਕਿ ਮਸ਼ੀਨ ਦੇ ਵਿੱਚ ਬਟਨ ਕਿਹੜੇ ਨੰਬਰ ਤੇ ਹੋਊਗਾ, ਤੇ ਆਪਾਂ ਨੂੰ ਸੁੱਖ ਨਾਲ ਮਿਲਿਆ ਵੀ ਪਹਿਲਾ ਹੀ ਨੰਬਰ ਹੈ। ਉਹ ਨਾਲ ਹੈ, ਉਹ ਸਭ ਕੁਝ ਦੇਖੀ ਜਾਂਦਾ ਹੈ, ਉਹ ਨਾਲ ਹੈ। ਬਟਨ ਵੀ ਪਹਿਲੇ ਨੰਬਰ ਦਾ ਹੈ, ਆਉਣਾ ਵੀ ਪਹਿਲੇ ਨੰਬਰ ਤੇ ਹੀ ਹੈ। ਸੋ ਇਸ ਕਰਕੇ ਜਦੋਂ ਜਾਓਗੇ ਸਵੇਰੇ ਸਵੇਰੇ 19 ਨੂੰ ਤਿਆਰ ਹੋ ਕੇ, ਵਾਹਿਗੁਰੂ ਦਾ ਨਾਮ ਲੈ ਕੇ ਸਵੇਰੇ ਸਵੇਰੇ ਜਾ ਕੇ ਸਿੱਧਾ 1 ਨੰਬਰ ਦੱਬ ਕੇ ਮੁੜ ਆਇਓ। ਕੋਈ ਹੋਰ 2, 3, 4, 5 ਵੱਲ ਦੇਖਣ ਦੀ ਲੋੜ ਹੀ ਨਹੀਂ। ਹੋ ਸਕਦਾ ਕਾਲਾ ਮੋਤੀਆ ਉਤਰਿਆ ਹੋਵੇ, ਐਡੇ ਭ੍ਰਿਸ਼ਟਾਚਾਰੀ ਨੇ ਇਹ। ਉਹਨਾਂ ਵਾਲੇ ਬਟਨ ਵੱਲ ਦੇਖਣੇ ਨਹੀਂ, ਕਿਉਂਕਿ ਨਾਲ ਫੋਟੋ ਵੀ ਲੱਗੀ ਹੋਊਗੀ ਨਾ ਉਹਨਾਂ ਦੀ। ਉਹ ਤਾਂ ਮੱਥੇ ਲੱਗੇ ਮਾੜੇ ਆ ਬਾਈ ਗੋਡ, ਇਹ ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ। ਘਪਲਿਆਂ ਤੇ ਘਪਲੇ ਹਜੇ ਪਏ ਨੇ। ਕਹਿੰਦੇ ਕਿ ਆਸ਼ੂ ਐਂ ਕਹੀ ਜਾਂਦਾ, ਮੈਂ ਤਾਂ ਬਰੀ ਹੋ ਗਿਆ। ਬਰੀ ਕੀ ਨਹੀਂ ਕਰਤਾ ਇਹ? ਕੇਸ ਚੱਲ ਰਹੇ ਨੇ ਕੋਰਟਾਂ 'ਚ ਹਜੇ।
ਕਦੇ ਟੈਂਡਰਿੰਗ ਦਾ ਘਪਲਾ, ਕਦੇ ਟਰਾਂਸਪੋਰਟ ਦਾ ਘਪਲਾ, ਸਾਰੇ ਕੇਸ ਚੱਲਦੇ ਨੇ। ਚਲੋ ਕੋਰਟਾਂ ਦੇ ਮੁਤਾਬਕ ਚੱਲਣਾ ਪੈਂਦਾ, ਕਾਨੂੰਨ ਮੁਤਾਬਕ ਚੱਲਣਾ ਪਊ, ਠੀਕ ਹੈ ਨਾ? ਪਰ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਇਹ ਤੁਸੀਂ ਕਿੱਥੇ ਲੈ ਜਾਓਗੇ ਪੈਸਾ, ਮੈਨੂੰ ਸਮਝ ਨਹੀਂ ਆਉਂਦੀ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਤਾਂ ਆ ਸਕਦੇ ਨੇ। ਸਾਨੂੰ ਤਾਂ ਇਹੀ ਸਿਖਾਇਆ ਸਾਡੇ ਬਜ਼ੁਰਗਾਂ ਨੇ, ਭਾਈ ਨਾਲ ਕੁਝ ਨਹੀਂ ਜਾਂਦਾ। ਇਹ ਮੈਨੂੰ ਲੱਗਦਾ ਨਾਲ ਦਾ ਵੀ ਗਠੜੀਆਂ ਬੰਨੀ ਫਿਰਦੇ ਨੇ ਵੀ ਲੈ ਕੇ ਜਾਵਾਂਗੇ। ਕਿਉਂ ਗਰੀਬਾਂ ਦੀਆਂ ਬਦਦੁਆਵਾਂ ਲੈਂਦੇ ਹੋ? ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਕੋਈ ਬਾਈਪਾਸ ਨਹੀਂ ਹੈਗਾ, ਸਿੱਧੀ ਜਾਂਦੀ ਹੈ ਭਾਈ ਉੱਥੇ। ਆ ਦੇਖ ਲਓ, ਜਿਹਨੇ ਜਿਹਨੇ ਕੋਈ ਮਾੜਾ ਕੰਮ ਕੀਤਾ, ਇੱਥੇ ਹੀ ਨਰਕ ਸੁਰਗ ਨੇ, ਇੱਥੇ ਹੀ ਭੁਗਤਦਾ। ਤੁਸੀਂ ਵੀ ਤੁਹਾਡੇ ਰਿਸ਼ਤੇਦਾਰੀਆਂ, ਦੋਸਤਾਂ, ਮਿੱਤਰਾਂ 'ਚ ਬਹੁਤ ਸਾਰੇ ਲੋਕ ਹੋਣਗੇ ਜਿਨ੍ਹਾਂ ਨੇ ਕੋਈ ਗਲਤ ਤਰੀਕੇ ਨਾਲ ਪੈਸਾ ਕਮਾਇਆ ਜਾਂ ਕਿਸੇ ਦੇ ਹੱਕ ਮਾਰੇ, ਇੱਥੇ ਹੀ ਕਿਸੇ ਨਾ ਕਿਸੇ ਰੂਪ 'ਚ ਨਿਕਲ ਜਾਂਦਾ ਫਿਰ ਉਹ। ਸੋ ਇਸ ਕਰਕੇ ਆਪਾਂ ਦਸਾਂ ਨੌਹਾਂ ਦੀ ਕਮਾਈ ਕਰ, ਕਿਰਤ ਕਮਾਈ ਕਰਨ ਵਾਲੇ ਬੰਦੇ ਆ। ਤੇ 19 ਤਰੀਕ ਨੂੰ ਆਪਣਾ ਚੋਣ ਨਿਸ਼ਾਨ ਹੀ ਬਹੁਤ ਵਧੀਆ। ਮਾਵਾਂ ਭੈਣਾਂ ਦਾ ਦੱਸਣ ਦੀ ਲੋੜ ਹੀ ਨਹੀਂ, ਤਾਂ ਸਵੇਰੇ ਸਵੇਰੇ ਹਨੇਰੇ 'ਚ 5, 5:30 ਵਜੇ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ। ਤੁਸੀਂ ਬਹੁਤੇ ਖੁਸ਼ ਨਾ ਹੋ ਪਿੱਛੇ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ। ਹਾਂ, ਪਰ ਆਪਣਾ ਝਾੜੂ ਚੋਣ ਨਿਸ਼ਾਨ ਹੈ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਹੋਰਾਂ ਦੀ ਅਗਵਾਈ 'ਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ, ਪੂਰਾ ਹਿੰਦੁਸਤਾਨ। ਕੱਲ੍ਹ ਇੱਕ 1958 ਦਾ ਐਕਟ ਹੈ ਜੀ, 1958 ਦਾ, ਦੁਕਾਨਦਾਰਾਂ ਦਾ। ਉਹ ਕੱਲ੍ਹ ਐਕਟ ਸੋਧ ਕੇ ਉਹਨੂੰ ਹੁਣ ਵਿਧਾਨ ਸਭਾ 'ਚ ਲੈ ਕੇ ਆਵਾਂਗੇ। ਆ ਦੁਕਾਨਦਾਰ ਖੜੇ ਨੇ, ਬਹੁਤ ਸਾਰੇ ਦੁਕਾਨਦਾਰ ਇੱਥੇ ਖੜੇ ਹੋਣੇ ਮਾਰਕੀਟ। ਇੱਕ ਬੰਦਾ ਵੀ ਰੱਖ ਲੈਂਦੇ ਸੀ, ਇੰਸਪੈਕਟਰ ਆ ਜਾਂਦਾ ਰੋਜ਼, ਇਹਦਾ ਹਿਸਾਬ ਦੇ ਕਿੱਥੇ ਕਿੱਥੇ ਦਿੰਦਾ। ਜੇ ਦੋ ਚਾਰ ਮੁੰਡੇ ਕੰਮ ਕਰਦੇ ਨੇ ਦੁਕਾਨ ਤੇ, ਲਓ ਜੀ ਇਹਨਾਂ ਦਾ ਰਿਕਾਰਡ ਕਿੱਥੇ ਆ, ਫਲਾਂ ਕਿੱਥੇ, ਇੰਸਪੈਕਟਰ ਰਾਜ ਹੋ ਜਾਂਦਾ ਸੀ ਜਾਂ ਪੈਸੇ ਮੰਗਦੇ ਸੀ। ਅਸੀਂ ਕੱਲ੍ਹ ਇਹ ਸੋਧ ਕੀਤੀ ਆ ਉਹ 'ਚ ਕਿ ਘੱਟੋ ਘੱਟ 20 ਬੰਦੇ ਜੇ ਤੁਸੀਂ ਦੁਕਾਨ ਤੇ ਰੱਖਦੇ ਹੋ, ਕੰਮ ਕਾਰ ਕਰਦੇ ਹੋ, ਤਾਂ 20 ਬੰਦਿਆਂ ਦਾ ਕੋਈ ਹਿਸਾਬ ਕਿਤਾਬ ਕੋਈ ਇੰਸਪੈਕਟਰ ਤੁਹਾਨੂੰ ਪੁੱਛ ਨਹੀਂ ਸਕਦਾ ਕਿ ਉਹਨਾਂ ਦੇ 20 ਬੰਦੇ ਜਿਹੜੇ ਤੁਸੀਂ ਆਪਣਾ ਕੰਮਕਾਰ ਕਰੋ। ਤੁਸੀਂ 20 ਬੰਦਿਆਂ ਨੂੰ ਕੰਮ ਦੇ ਰਹੇ ਹੋ, ਉਹ ਤੁਹਾਡੇ ਤੋਂ ਪੈਸੇ ਮੰਗਣ ਆ ਰਹੇ ਆ। 20 ਬੰਦਿਆਂ ਨਾਲ ਪੰਜਾਬ ਦੇ 95% ਦੁਕਾਨਦਾਰ ਕਵਰ ਹੋ ਜਾਂਦੇ ਆ ਜੀ, ਸਿਰਫ 20 ਤੋਂ ਉੱਪਰ ਵਾਲੇ 5% ਨੇ। ਕਦੇ ਇੰਸਪੈਕਟਰ 6 ਮਹੀਨਿਆਂ ਬਾਅਦ ਆ ਕੇ ਤੁਹਾਡਾ ਦੱਸ ਦੂਗਾ ਤੁਹਾਨੂੰ, ਭਾਈ ਆਏ ਆ, ਪਰ ਕੋਈ ਇਹ ਰਿਸ਼ਵਤ ਲੈਣਾ ਜਾਂ ਕੋਈ ਹੋਰ ਦੁਕਾਨਦਾਰੀ ਨਹੀਂ ਕਰਨ ਦਿੰਦੇ, ਖੇਤੀ ਨਹੀਂ ਕਰਨ ਦਿੰਦੇ, ਹੈਂ ਜੀ, ਕੋਈ ਸਾਨੂੰ ਵਪਾਰ ਨਹੀਂ ਕਰਨ ਦਿੰਦੇ, ਪੜ੍ਹਨ ਨਹੀਂ ਦਿੰਦੇ, ਹੋਰ ਕਰੀਏ ਕੀ ਫਿਰ? ਸਾਰਾ ਕੁਝ ਇਹਨਾਂ ਦੇ ਕਬਜ਼ੇ 'ਚ ਹੈ, ਬਸ ਸਭ ਕੁਝ ਆਪਣੇ ਕਬਜ਼ੇ 'ਚ। ਸੋ ਇਸ ਕਰਕੇ ਤੁਹਾਨੂੰ ਕਹਿਣ ਮੈਂ ਆਇਆ ਕਿ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ।
ਲੋਕਾਂ ਦੇ ਹੱਕ 'ਚ ਫੈਸਲੇ ਲਏ ਜਾ ਰਹੇ ਨੇ। ਇਸ ਵਕਤ ਜੋ ਮੇਰੇ ਕੋਲੇ ਅੰਕੜਾ ਹੈ, 54,154 ਨੌਕਰੀਆਂ ਦੇ ਕੇ, ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। 54,154, 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ, ਹੱਥ ਖੜਾ ਕਰ ਦਿਓ ਜੀ। ਕਿਸੇ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ ਵੀ ਮੇਰੇ ਵੱਧ ਨੰਬਰ ਸੀ, ਪਰ ਮੇਰੇ ਘੱਟ ਵਾਲਾ ਜਿਹੜਾ ਸੀ, ਉਹਨੂੰ ਮੰਤਰੀ ਜਾਣਦਾ ਸੀ ਜਾਂ MLA ਜਾਣਦਾ ਸੀ, ਉਹ ਨੌਕਰੀ ਲੈ ਗਿਆ। ਨਾ, ਮੈਰਿਟ ਮੁਤਾਬਕ ਨੌਕਰੀ ਮਿਲੂਗੀ। ਬੱਚਿਆਂ ਨੂੰ ਕਹੋ ਪੜ੍ਹੋ, ਨੰਬਰ ਲੈ ਕੇ ਆਓ, ਸਰਕਾਰ ਤੁਹਾਡੇ ਘਰੇ ਆਊਗੀ, ਤੁਹਾਡਾ ਕੁੰਡਾ ਖੜਕਾਊਗੀ, ਆ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ, ਆ ਜਾ ਵੀ ਨੌਕਰੀ ਦੀ। ਇੰਡਸਟਰੀ ਵੀ ਆ ਰਹੀ ਹੈ, ਟਾਟਾ ਸਟੀਲ ਆ ਰਹੀ ਹੈ ਆਪਣੇ ਲੁਧਿਆਣੇ, ਉਧਰ ਸਾਈਕਲ ਵੈਲੀ 'ਚ, ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ। ਜਮਸ਼ੇਦਪੁਰ ਤੋਂ ਬਾਅਦ ਸਭ ਤੋਂ ਵੱਡਾ ਪਲਾਂਟ ਆ, ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ। ਗ੍ਰਾਸਿਮ ਪੇਂਟਸ ਆ ਰਿਹਾ ਹੈ, ਬਹੁਤ ਸਾਰੇ ਹੋਰ ਇਸ ਤਰ੍ਹਾਂ ਦੇ ਜਿਹੜੇ ਵੱਡੇ ਇੰਡਸਟਰੀਲਿਸਟ ਨੇ ਤੇ ਜਿਹੜੇ ਛੋਟੇ ਇੱਥੋਂ ਵਾਲੇ ਨੇ, MSME ਵਾਲੇ, ਉਹਨਾਂ ਨੂੰ ਵੀ ਅਸੀਂ ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਇੰਡਸਟਰੀ ਵਾਸਤੇ ਬਹੁਤ ਵੱਡੇ ਵੱਡੇ ਐਲਾਨ ਹੋਣਗੇ, ਕਿਉਂਕਿ ਲੋਕਾਂ ਕੋਲੇ ਪੈਸਾ ਹੋਊਗਾ, ਲੋਕਾਂ ਕੋਲੇ ਇਹ ਸਰਕਲ ਚੱਲੂਗਾ ਜੀ। ਜੇ ਲੋਕਾਂ ਕੋਲੇ ਪੈਸੇ ਹੈ ਨਹੀਂ ਤਾਂ ਬਾਜ਼ਾਰ 'ਚ ਕੌਣ ਆਊਗਾ ਜੀ? ਬਾਜ਼ਾਰ ਖਤਮ, ਸੁੰਨੇ। ਪੈਸਾ ਹੋਊਗਾ ਤਾਂ ਸਰਕਲ ਘੁੰਮੂਗਾ, ਸਰਕਲ ਘੁੰਮੂਗਾ, ਲੋਕਾਂ ਕੋਲੇ ਦੁਕਾਨਦਾਰ ਵੀ ਖੁਸ਼ ਹੋਊਗਾ, ਉਹ ਸ਼ਾਪਿੰਗ ਕਰਕੇ ਖੁਸ਼ ਹੋਣਗੇ, ਠੀਕ ਹੈ ਨਾ? ਤਾਂ ਉਹਦੇ ਨਾਲ ਸਾਰਾ ਕੁਝ ਜੁੜਿਆ ਹੋਇਆ। ਇਕਨੋਮੀ ਜੇ ਰਨਿੰਗ 'ਚ ਰਹੂਗੀ ਤਾਂ ਇਕਨੋਮੀ ਵੱਧਦੀ ਹੈ, ਨਹੀਂ ਤਾਂ ਕਹਿੰਦੇ ਖੜਾ ਪਾਣੀ ਵੀ ਖਰਾਬ ਹੋ ਜਾਂਦਾ। ਸੋ ਇਸ ਕਰਕੇ ਅਸੀਂ ਪਹਿਲਾਂ ਵਾਲਿਆਂ ਵਾਂਗੂ ਨਹੀਂ ਹੈਗੇ ਵੀ ਊਈਂ ਕਹੀ ਜਾਈਏ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਹਾਲਾਂਕਿ ਕਰਕੇ ਖਾਲੀ ਵੀ ਗਏ ਨੇ, ਪਰ ਅਸੀਂ ਕਿਹਾ ਤਾਂ ਨਹੀਂ ਕਦੇ ਵੀ ਖਜ਼ਾਨਾ ਖਾਲੀ। ਉਮੀਦ ਤੇ ਦੁਨੀਆ ਕਾਇਮ ਹੈ, ਠੀਕ ਹੈ ਨਾ? ਜੇ ਮੁੱਖ ਮੰਤਰੀ ਉਹ ਕਹਿਣ ਲੱਗ ਜੂਗਾ ਖਜ਼ਾਨਾ ਖਾਲੀ, ਜਾਂ ਵਿੱਤ ਮੰਤਰੀ ਖਜ਼ਾਨਾ ਖਾਲੀ ਕਹਿਣ ਲੱਗ ਜੂਗਾ, ਫਿਰ ਬੱਚਿਆਂ ਨੇ ਕੀ ਕਰਨਾ? ਬੱਚਿਆਂ ਨੇ ਤਾਂ ਬਾਹਰਲੇ ਮੁਲਕਾਂ ਨੂੰ ਭੱਜਣਾ ਵੀ ਚਲੋ ਚੱਲੀਏ ਯਾਰ, ਇੱਥੇ ਤਾਂ ਹੈ ਨਹੀਂ ਕੁਛ ਹੁਣ। ਅਸੀਂ ਖਜ਼ਾਨਾ ਵੀ ਭਰ ਰਹੇ ਹਾਂ, ਲੋਕਾਂ ਨੂੰ ਫੈਸਿਲਿਟੀਆਂ ਵੀ ਦੇ ਰਹੇ ਹਾਂ। ਆ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ, ਬਹੁਤ ਸਾਰੇ ਪਿੰਡਾਂ ਚੋਂ ਆਏ ਹੋਣੇ ਆਲੇ ਦੁਆਲੇ। ਅਸੀਂ ਪੰਜਾਬ ਦੇ ਪਾਣੀ 700 ਕਿਲੋਮੀਟਰ ਦੀਆਂ ਪਾਈਪ ਲਾਈਨਾਂ ਪਾਤੀਆਂ। ਪਹਿਲੀ ਵਾਰ ਨਹਿਰੀ ਪਾਣੀ ਨੂੰ ਪੰਜਾਬ 90% ਤੋਂ ਵੱਧ ਵਰਤ ਰਿਹਾ, ਆਪਣੇ ਨਹਿਰੀ ਪਾਣੀ ਨੂੰ, ਤਾਂ ਕਿ ਥੱਲੇ ਵਾਲਾ ਪਾਣੀ ਬਚ ਜੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਗੁਰੂ ਸਾਹਿਬ ਦੇ ਬਚਨ ਨੇ। ਹਵਾ, ਧਰਤੀ ਤੇ ਪਾਣੀ ਵੀ ਤਿੰਨੇ ਦਰਜੇ ਕਾਇਮ ਰੱਖ ਲਓ। ਆਪਾਂ ਹਵਾ ਵੀ ਜ਼ਹਿਰੀਲੀ ਕਰਤੀ, ਧਰਤੀ ਸਪਰੇਆਂ ਕਰ ਕਰ ਜ਼ਹਿਰੀਲੀ ਕਰਤੀ, ਪਾਣੀ ਊਂ ਖਤਮ ਕਰੀ ਬੈਠੇ ਆ ਥੱਲੋਂ। ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਛ ਤਾਂ ਛੱਡ ਕੇ ਜਾਵਾਂਗੇ। ਇਕੱਲਾ ਨਾਂ ਹੀ ਰਹਿ ਜਾਊਗਾ ਪੰਜਾਬ, ਪਾਣੀ ਹੈ ਨਹੀਂ। ਸੋ ਇਸ ਕਰਕੇ ਕਿਸੇ ਨੂੰ ਵੀ ਪਾਣੀ ਦੀ ਬੂੰਦ ਅਸੀਂ ਵਾਧੂ ਨਹੀਂ ਦੇਣੀ। ਪਹਿਲਾਂ ਜੋ ਮਰਜ਼ੀ ਇਹ ਯਾਰੀਆਂ ਦੋਸਤੀਆਂ ਨਿਭਾਈ ਗਏ ਨੇ, ਹੁਣ ਹੈ ਨਹੀਂ ਸਾਡੇ ਕੋਲੇ, ਆਪਦੇ ਹਿੱਸੇ ਦਾ ਪਾਣੀ ਅਸੀਂ ਵਰਤਾਂਗੇ, ਕਿਸੇ ਹੋਰ ਦਾ ਰੋਕਦੇ ਨਹੀਂ। ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਅਸੀਂ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਦਿੰਦੇ ਮੈਦਾਨੇ ਜੰਗ 'ਚ। ਘੱਟੋ ਘੱਟ ਸਾਡਾ ਕੋਈ ਦੁਸ਼ਮਣ ਤਾਂ ਨਹੀਂ ਇੱਥੇ, ਤਾਂ ਆਪਦੇ ਦੇਸ਼ ਦੇ ਹੀ ਨੇ। ਪਰ ਧੱਕੇ ਨਾਲ ਜਾਂ ਬਾਂਹ ਮਰੋੜ ਕੇ ਕੋਸ਼ਿਸ਼ ਕਰਨਗੇ, ਫੇਰ ਨਹੀਂ ਮਿਲੂਗਾ। ਫੇਰ ਨੰਗਲ ਡੈਮ ਤੋਂ ਲੈ ਲਿਆ ਪਾਣੀ ਫਿਰ ਐਤਕੀ ਸਾਤੋਂ। ਪਹਿਲਾਂ ਫਾਲਤੂ ਕਹਿੰਦੇ ਸਾਨੂੰ ਮਿਲ ਜਾਂਦਾ ਹੁੰਦਾ ਸੀ, ਅਸੀਂ ਕਿਹਾ ਹੁਣ ਨਹੀਂ ਮਿਲਦਾ ਫਿਰ।
ਸਾਨੂੰ ਪਾਣੀ ਚਾਹੀਦਾ, ਸਾਡੇ ਕੋਲ ਆਪਦੇ ਕੋਲ ਪੀਣ ਵਾਲਾ ਪਾਣੀ ਹੈ ਨਹੀਂ ਸਾਡੇ ਕੋਲ। ਸੋ ਇਸ ਕਰਕੇ ਇੰਡਸਟਰੀ ਨੂੰ ਪਾਣੀ ਚਾਹੀਦਾ, ਖੇਤੀ ਨੂੰ ਪਾਣੀ ਚਾਹੀਦਾ, ਹਰ ਵਕਤ ਲੋੜ ਹੈ। ਤੁਹਾਡੇ ਨਾਲ ਆ, ਤੁਹਾਡੇ ਨਾਲ ਖੜਾਂਗੇ। ਇਹਨਾਂ ਤੇ ਯਕੀਨ ਨਾ ਕਰਿਓ, ਇਹ ਤਾਂ ਮਤਲਬ ਇਹ ਤੋਂ ਪਹਿਲਾਂ ਵੀ ਐਂ ਕਰਦੇ ਰਹੇ ਨੇ। 75 ਸਾਲ ਤੋਂ ਰਾਜ ਇਹਨਾਂ ਦੀ ਸੀ, ਕੀ ਕਰਤਾ ਜੀ ਇਹਨਾਂ ਨੇ? 75 ਸਾਲ ਤੋਂ ਇਹਨਾਂ ਦਾ ਰਾਜ ਸੀਗਾ ਜੀ। ਬਸ 5 ਸਾਲ ਉਹ, 5 ਸਾਲ ਉਹ। ਜੇ ਮੈਂ ਆ ਗਿਆ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ, ਤੂੰ ਮੈਨੂੰ ਕੁਝ ਨਾ ਕਹੀਂ। ਆ ਚੱਲੀ ਗਿਆ ਇਹਨਾਂ ਦਾ ਕੰਮ। ਆ ਹੁਣ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਜੀ, ਮਤਲਬ ਪਿੰਡ ਪਿੰਡ ਜਾ ਰਹੀ ਹੈ, ਪੁਲਿਸ ਵੀ ਜਾ ਰਹੀ ਹੈ। ਅੱਛਾ, ਜਿਹੜੇ ਨਸ਼ਾ ਕਰਦੇ ਨੇ, ਜਿਹੜੇ ਵਿਚਾਰੇ ਬੁਰੀ ਸੰਗਤ 'ਚ ਪੈ ਗਏ ਕਿਸੇ ਨਾ ਕਿਸੇ ਕਾਰਨ ਕਰਕੇ, ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿੰਦੇ, ਉਹਨਾਂ ਨੂੰ ਅਸੀਂ ਮਰੀਜ਼ ਮੰਨਦੇ ਹਾਂ। ਉਹਨਾਂ ਨੂੰ ਤਾਂ ਅਸੀਂ ਰੀਹੈਬ ਸੈਂਟਰ 'ਚ ਜਮ੍ਹਾਂ ਕਰਾ ਦਿਓ, ਭਰਤੀ ਕਰਾ ਦਿਓ, ਦਵਾਈ ਚਾਹੀਦੀ ਦਵਾਈ ਦਵਾ ਦਿਓ। ਪਰ ਜਿਹੜੇ ਵੇਚਦੇ ਨੇ ਉਹਨਾਂ ਨੂੰ ਨਹੀਂ ਛੱਡਦੇ ਅਸੀਂ। ਜਿਹੜੇ ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਆਪਦਾ ਚਾਰ ਮੰਜ਼ਲਾ ਘਰ ਪਾ ਕੇ ਤੇ ਉਹ ਤੇ ਦੀਪਮਾਲਾ ਕਿਵੇਂ ਕਰ ਲੈਣਗੇ? ਉਹ ਤਾਂ ਬੁਲਡੋਜ਼ਰ ਚੱਲੂਗਾ ਫਿਰ ਤਾਂ, ਐ ਨਹੀਂ ਹੋ ਸਕਦਾ। ਸੋ ਇਸ ਕਰਕੇ ਤੁਹਾਡਾ ਸਾਥ ਚਾਹੀਦਾ, ਤੁਹਾਡਾ ਸਹਿਯੋਗ। ਕੋਈ ਵੀ ਲਹਿਰ ਜਿਹੜੀ ਹੈ ਉਹ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਤੁਹਾਡਾ ਸਹਿਯੋਗ ਚਾਹੀਦਾ, ਦੇ ਵੀ ਰਹੇ ਲੋਕ ਸਹਿਯੋਗ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ। ਹੁਣ ਇੰਨਾ ਕੁ ਤਾਂ ਹੋ ਗਿਆ ਕਿ ਜਮਾ ਸ਼ਰੇਆਮ ਗੁੰਡਾਗਰਦੀ ਵਾਲਾ ਤਾਂ ਕੰਮ ਖਤਮ ਹੋ ਗਿਆ ਵੀ ਮੋਟਰਸਾਈਕਲ ਤੇ ਚਾਰ ਇੱਧਰ ਨੂੰ ਲੰਘ ਗਏ, ਅਵਾਰਾਗਰਦੀ ਵਾਲੇ ਜਾਂ ਨਸ਼ਾ ਵੇਚਣ ਵਾਲੇ ਚਾਰ ਇੱਧਰ ਨੂੰ ਲੰਘ ਗਏ, ਧੀਆਂ ਭੈਣਾਂ ਦਾ ਘਰੋਂ ਨਿਕਲਣਾ ਦੁੱਭਰ ਹੋ ਗਿਆ ਸੀ, ਉਹ ਤਾਂ ਬੰਦ ਹੋ ਗਿਆ ਸਾਰਾ। ਹੁਣ ਆਉਣ ਵਾਲੇ ਦਿਨਾਂ 'ਚ ਵੱਡੇ ਐਕਸ਼ਨ ਵੀ ਹੋਣਗੇ, ਕਿਉਂਕਿ ਕਾਨੂੰਨ ਮੁਤਾਬਕ ਜਿਵੇਂ ਜਿਵੇਂ ਸਾਡੇ ਕੋਲੇ ਆਈ ਜਾਊਗਾ, ਅਸੀਂ ਕੋਈ ਇਲੀਗਲ ਕੰਮ ਨਹੀਂ ਕਰਦੇ। ਸਾਰਾ ਕੋਈ ਚਾਹੇ ਜਿੱਡਾ ਮਰਜ਼ੀ ਕੋਈ ਲੀਡਰ ਹੈ, ਚਾਹੇ ਕੋਈ ਅਫਸਰ ਹੈ, ਚਾਹੇ ਉਹਦੀ ਜਿੰਨੀ ਮਰਜ਼ੀ ਚੱਲਦੀ ਹੈ, ਉਹ ਜਿਹਨੇ ਕੋਈ ਪੰਜਾਬ ਦੀ ਜਵਾਨੀ ਨੂੰ ਘਾਣ ਕੀਤਾ ਹੈ, ਪੰਜਾਬ ਦੀ ਜਵਾਨੀ ਨੂੰ ਜ਼ਹਿਰ ਘੋਲਿਆ ਜਵਾਨੀ 'ਚ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਸਾਡਾ ਵਾਅਦਾ ਹੈ। ਤੇ ਇੰਨਾ ਇੰਨਾ ਚਿਰ ਕੌਣ ਸੁਣਦਾ ਲੀਡਰਾਂ ਨੂੰ? ਮਤਲਬ ਤੁਸੀਂ ਤਾਂ ਹਜੇ ਵੀ ਐਂ ਲੱਗਦਾ ਜਿਵੇਂ ਤੁਸੀਂ, ਮੈਂ ਤਾਂ ਵੀ ਬੋਲੀ ਜਾਓ, ਬੋਲੀ ਜਾਓ, ਮੈਨੂੰ ਪਤਾ ਹੈ। ਕਿਉਂਕਿ ਇਹ ਨਾ ਇਹ ਕੀ ਕਰਦੇ ਆ, ਇਹ ਉਹ ਜਿਵੇਂ ਹੁਣ ਜਦੋਂ ਕਿਸਾਨ ਯੂਨੀਅਨ ਨੇ ਧਰਨਾ ਲਾਇਆ ਦਿੱਲੀ ਦੇ ਬਾਰਡਰਾਂ ਤੇ, ਤਾਂ ਉਦੋਂ ਕਿਸਾਨਾਂ ਵੱਲ ਹੋ ਗਏ ਆ ਸੁਖਬੀਰ ਬਾਦਲ ਹੋਰੀ, ਕਹਿੰਦੇ ਜੀ ਅਸੀਂ ਕਿਸਾਨ ਆ, ਅਸੀਂ ਵੀ ਕਿਸਾਨ। ਮੈਂ ਕਿਹਾ ਤੁਸੀਂ ਕਿਹੜੇ ਪਾਸਿਓਂ ਕਿਸਾਨ ਹੋ ਯਾਰ? ਤੁਹਾਡੇ ਕੋਲੇ 5-700 ਤਾਂ ਬੱਸਾਂ ਹੀ ਨੇ ਤੁਹਾਡੇ ਕੋਲੇ, ਕਿਹੜੇ ਕਿਸਾਨ ਕੋਲੇ ਨੇ ਬੱਸਾਂ? ਢਾਬੇ ਤੁਹਾਡੇ ਕੋਲੇ ਨੇ, ਰੇਤਾ ਤੁਹਾਡਾ ਸਾਰਾ ਖਾ ਗਏ ਤੁਸੀਂ ਪੰਜਾਬ ਦਾ, ਤੁਸੀਂ ਕਿੱਧਰੋਂ ਕਿਸਾਨ ਹੋ ਗਏ? ਨਾ ਜੀ ਕਿਸਾਨ ਆ ਅਸੀਂ ਤਾਂ। ਇਹ ਜਿੱਧਰ ਨੂੰ ਹਵਾ ਹੁੰਦੀ ਹੈ ਨਾ, ਇਹ ਲਿਫਾਫੇ ਨੇ, ਜਿੱਧਰ ਨੂੰ ਹਵਾ ਹੁੰਦੀ ਉਧਰ ਨੂੰ ਉੱਡ ਜਾਂਦੇ ਨੇ ਫਿਰ ਇਹ। ਉਹ ਗੱਲ ਹੈ ਨਾ, ਉਹ ਆਪਣਾ ਡਾਕੂਆਂ ਨੇ ਬੱਸ ਘੇਰ ਲਈ ਕੋਈ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਡਾਕੂ ਹੁੰਦੇ ਸੀ, ਬੱਸ ਘੇਰ ਲਈ, ਸਾਰੀ ਬੱਸ ਨੂੰ ਲੁੱਟ ਲਿਆ ਉਹਨਾਂ ਨੇ। ਲੁੱਟ ਕੇ ਉਹਨਾਂ ਨੇ ਥੱਲੇ ਸਵਾਰੀਆਂ ਖੜਾ ਕੇ ਨਾ ਲਾਈਨ 'ਚ ਖੜਾ ਲਏ। ਡਾਕੂਆਂ ਦਾ ਜਿਹੜਾ ਸਰਦਾਰ ਸੀ ਉਹ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਂ ਹੈ, ਉਹ ਕਹਿੰਦੇ ਰਮੇਸ਼ ਕੁਮਾਰ, ਗੋਲੀ ਮਾਰਤੀ। ਦੂਜੇ ਨੂੰ ਪੁੱਛਿਆ ਕੀ ਨਾਂ ਹੈ, ਉਹ ਕਹਿੰਦੇ ਗੁਰਦੇਵ ਸਿੰਘ, ਗੋਲੀ ਮਾਰਤੀ। ਤੀਜਾ ਕੋਈ ਮਾਂ ਭੈਣ ਸੀ, ਕਹਿੰਦੇ ਮਾਤਾ ਜੀ ਕੀ ਨਾਮ ਹੈ, ਉਹ ਕਹਿੰਦੀ ਪੁਸ਼ਪਾ ਦੇਵੀ ਹੈ ਮੇਰਾ ਨਾਮ।
ਗੋਲੀ ਮਾਰਨ ਲੱਗੇ, ਉਹ ਡਾਕੂਆਂ ਦਾ ਸਰਦਾਰ ਕਹਿੰਦਾ, ਨਾ ਨਾ, ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ ਓਏ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ, ਮੈਨੂੰ ਇਹ ਨਾਂ ਸੁਣ ਕੇ ਮਮਤਾ ਯਾਦ ਆ ਗਈ, ਕਿੰਨਾ ਪਿਆਰ ਕਰਦੀ ਸੀ, ਮੈਨੂੰ ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ। ਗਾਹਾਂ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਪੁੱਛਿਆ ਕੀ ਨਾਂ ਹੈ? ਕਹਿੰਦਾ ਜੀ ਵੈਸੇ ਤਾਂ ਨਾਂ ਸੁਖਬੀਰ ਸਿੰਘ ਹੈ, ਊਂ ਮੈਨੂੰ ਪਿੰਡ 'ਚ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ ਸਾਰੇ। ਤੇ ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਮ ਬਦਨਾਮ ਕਰਦਾ ਇਹ, ਹੈ ਨਾ। ਉਹ ਗੱਲ ਹੈ, ਜਿੱਧਰ ਨੂੰ ਮਤਲਬ ਫਾਇਦਾ ਹੁੰਦਾ ਹੋਵੇ ਉਧਰ ਨੂੰ ਭੱਜ ਜਾਣਗੇ। ਬੰਗਲਾਦੇਸ਼ 'ਚ ਕੁਰਸੀ ਮਿਲਦੀ ਹੋਵੇ ਉਧਰ ਨੂੰ ਭੱਜ ਜਾਣਗੇ, ਨੇਪਾਲ 'ਚ ਕੁਰਸੀ ਮਿਲਦੀ ਹੋਵੇ ਉਧਰ ਨੂੰ ਤੁਰ ਜਾਣਗੇ ਇਹ ਬਸ। ਬਈ ਇਹਨਾਂ ਨੂੰ ਆਪਦੀ ਕੁਰਸੀ ਪਿਆਰੀ ਆ, ਹੋਰ ਕੱਖ ਪਿਆਰਾ ਨਹੀਂ ਇਹਨਾਂ ਨੂੰ ਬਸ। ਸੋ ਇਸ ਕਰਕੇ ਇਹਨਾਂ ਦੇ ਪਿੱਛੇ ਨਹੀਂ ਲੱਗਣਾ, ਕਿਉਂਕਿ ਇਹਨਾਂ ਦਾ ਕੋਈ ਆਪਦਾ ਅਸੂਲ ਨਹੀਂ। ਜੇ ਕੁਝ ਕਰਨਾ ਹੁੰਦਾ ਧਾਗਾ ਤਵੀਤ ਹੁੰਦਾ, ਹੁਣ ਨੂੰ ਇਹ ਡੋਲਿਆਂ ਤੇ ਬੰਨ੍ਹ ਦਿੰਦੇ ਆਪਣੇ, ਕੋਈ ਪੰਜਾਬ ਦਾ ਮੂੰਹ ਮੱਥਾ ਸੰਵਾਰ ਦਿੰਦੇ। ਗੈਂਗਸਟਰ ਇਹਨਾਂ ਨੇ ਪੈਦਾ ਕੀਤੇ ਆ, ਨਸ਼ਾ ਇਹਨਾਂ ਨੇ ਲਿਆਂਦਾ, ਕਰਪਸ਼ਨ ਇਹਨਾਂ ਨੇ ਲਿਆਂਦੀ ਹੈ। ਕੋਈ ਇਹੋ ਜਿਹੀ ਅਲਾਮਤ ਦੱਸ ਦਿਓ ਜਿਹੜੀ ਛੱਡੀ ਹੋਵੇ ਇੱਥੇ ਲਿਆਉਣ ਤੋਂ। ਆਪ ਮੰਤਰੀ ਇਨਵੋਲਵ ਰਹੇ ਆ ਨਸ਼ਿਆਂ 'ਚ, ਦੱਸੋ ਕੀ ਕਰੀਏ? ਜਦੋਂ ਮਾਲੀ ਬੇਈਮਾਨ ਹੋ ਜੇ ਫਿਰ ਬਾਗ ਦਾ ਕੌਣ ਰਾਖਾ ਹੋਊਗਾ ਜੀ? ਪੰਜਾਬ ਨੂੰ ਠੀਕ ਕਰਨਾ, ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਕੋਲੇ ਇੰਨੀ ਉਪਜਾਊ ਧਰਤੀ ਹੈ, ਕੌਮ ਮਿਹਨਤੀ ਹੈ, ਸਾਨੂੰ ਕਿਤੇ ਹੋਰ ਜਾਣ ਦੀ ਲੋੜ ਹੀ ਨਹੀਂ ਜੀ। ਇੱਥੋਂ ਹੀ ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਣ ਵਾਲਾ ਹੈ ਜੀ। ਅਸੀਂ ਭੁੱਖੇ ਕਿਉਂ ਮਰਨ ਲਾਤੇ ਇਹਨਾਂ ਨੇ? ਆ ਚੰਦ ਲੀਡਰ ਜਿਹੜੇ ਮੂਹਰੇ ਲੱਗ ਗਏ ਸੀ, ਉਹਨਾਂ ਕਰਕੇ ਗਲਤੀਆਂ ਹੋ ਗਈਆਂ। ਕਿਉਂਕਿ ਦੇਖੋ, ਜੇ DC ਮਾੜਾ ਆ ਜੇ, ਜ਼ਿਲ੍ਹੇ ਦਾ ਭੱਠਾ ਬਹਿ ਜਾਂਦਾ। ਜੇ ਲੀਡਰ MLA ਮਾੜਾ ਆ ਜੇ, ਹਲਕੇ ਦਾ ਭੱਠਾ ਬਹਿ ਜਾਂਦਾ। ਮੁੱਖ ਮੰਤਰੀ ਮਾੜਾ ਆ ਜੇ, ਸੂਬੇ ਦਾ ਭੱਠਾ ਬਹਿ ਜਾਂਦਾ। ਪ੍ਰਧਾਨ ਮੰਤਰੀ ਮਾੜਾ ਆ ਜੇ, ਦੇਸ਼ ਦਾ ਭੱਠਾ ਬਹਿ ਜਾਂਦਾ। ਸੋ ਇਸ ਕਰਕੇ ਇਹ ਜਿਹੜਾ ਲੀਡਰ ਹੈ, ਲੀਡ ਉਹਨੇ ਕਰਨਾ ਤਾਂ ਲੋਕਾਂ ਨਾਲ ਸਲਾਹ ਕਰਕੇ ਜਾਂ ਲੋਕਾਂ ਦੀ ਇੱਛਾ ਮੁਤਾਬਕ ਫੈਸਲੇ ਲੈਣੇ ਚਾਹੀਦੇ ਆ, ਨਹੀਂ ਤਾਂ ਉਹੀ ਹਾਲਤ ਫਿਰ ਹੁੰਦੀ ਹੈ ਇਹਨਾਂ ਦੀ। ਹੁਣ ਦੇਖ ਲਓ ਕੌਣ ਸਾਰੇ ਹੀ ਹਰਾਤੇ, ਉਹ ਅਬੋਹਰ ਤੋਂ ਲੈ ਕੇ ਪਠਾਨਕੋਟ ਤੱਕ ਸਾਰੇ ਹਰਾਤੇ। ਮੈਂ ਥੋੜ੍ਹੀ ਹਰਾਏ ਨੇ, ਲੋਕਾਂ ਨੇ ਹਰਾਏ ਨੇ ਜੀ, ਆਪਦੀਆਂ ਕਰਤੂਤਾਂ ਕਰਕੇ ਹਾਰੇ ਨੇ ਜੀ। ਤੇ ਫਿਰ ਉਹ ਕਹਿੰਦੇ ਨਾ, ਰਹਿਰਾਸ ਦਾ ਵੇਲਾ ਹੈ, ਚੱਲ ਰਹੀ ਹੈ ਰਹਿਰਾਸ ਵੀ, ਕਿ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ, ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ, ਹੁਣ ਦੇਖ ਲਓ ਕੀ ਹੋਇਆ ਪਿਆ, ਹਾਲਾਤ ਦੇਖ ਲਓ ਉਹਨਾਂ ਦੇ ਹੁਣ, ਜਿਨ੍ਹਾਂ ਨੇ ਧਰਮ ਨੂੰ ਐਂ ਵਰਤਿਆ ਮੁੱਠੀ 'ਚ ਲੈ ਕੇ, ਕਦੇ ਜਥੇਦਾਰ ਬਦਲ ਦੋ, ਹੈਂ, ਇਹਨੂੰ ਲਾਹ ਦੋ, ਇਹਨੂੰ ਮਾਫ ਕਰ ਦੋ, ਇਹਦੀ ਮਾਫੀ ਕੈਂਸਲ ਕਰ ਦੋ, ਆਹ ਹੀ ਕੀਤਾ ਇਹਨਾਂ ਨੇ ਹੁਣ ਤੱਕ। ਧਰਮ ਦੇ ਨਾਂ ਤੇ ਲੋਕਾਂ ਨੂੰ ਇਹਨਾਂ ਨੇ ਮਤਲਬ ਵਰਤਿਆ, ਲੋਕਾਂ ਦੇ ਜਜ਼ਬਾਤਾਂ ਨੂੰ ਵਰਤਿਆ। ਉਹ ਪੱਤਰਕਾਰ ਮੈਨੂੰ ਕਹਿੰਦੇ ਸੁਖਬੀਰ ਬਾਦਲ ਦੇ ਪਲਸਤਰ ਜਿਹਾ ਲੱਗਿਆ ਹੋਇਆ ਸੀ ਨਾ, ਕਹਿੰਦੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਵੀ ਜਿਨ੍ਹਾਂ ਦੀਆਂ ਅਕਾਲ ਤਖਤ ਸਾਹਿਬ ਜਾ ਕੇ, ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਂਦੀਆਂ, ਹੁਣ ਮੈਂ ਉਹਨਾਂ ਬਾਰੇ ਕੀ ਕਹਿ ਸਕਦਾ ਹੁਣ?
ਹੁਣ ਇੱਕ ਦਿਨ ਇੱਧਰਲੀ ਬਾਂਹ 'ਚ ਹੀ ਬੰਨੀ ਫਿਰਦਾ ਸੀ, ਹੁਣ ਮੈਨੂੰ ਲੱਗਦਾ ਇੱਧਰਲੀ ਬੰਨੀ ਫਿਰਦਾ, ਪਤਾ ਨਹੀਂ ਭੁੱਲ ਜਾਂਦਾ ਵੀ ਕਿੱਧਰਲੀ ਟੁੱਟੀ ਹੋਈ ਹੈ, ਪਤਾ ਨਹੀਂ ਟੁੱਟੀ ਹੋਈ ਨਹੀਂ ਹੋਈ ਕੋਈ, ਹੈਨਾ? ਮਤਲਬ ਭਮੱਤਰੇ ਪਏ ਨੇ, ਮਤਲਬ ਵੀ ਕਦੇ ਇੱਧਰ ਨੂੰ ਲੰਘ ਗਏ, ਇੱਧਰ ਨੂੰ ਲੰਘ ਗਏ, ਕਿਉਂਕਿ ਪਤਾ ਲੱਗ ਗਿਆ ਮੂਹਰੇ ਲੋਕ ਗਾਲਾਂ ਕੱਢਦੇ ਆ ਜੀ। ਲੋਕ ਕਹਿੰਦੇ ਤੁਸੀਂ ਖਾ ਗਏ ਸਾਨੂੰ। ਕੋਈ ਕੋਈ ਪਾਰਟੀ ਤਿੰਨ ਚਾਰ ਹਿੱਸਿਆਂ 'ਚ ਪਾਰਟੀ ਵੰਡੀ ਪਈ ਹੈ, ਭੱਜ ਗਿਆ। ਲੈ ਹੁਣ ਅੱਜ ਇੱਕ ਆਇਆ ਵਾਪਸ, ਮੈਂ ਸੁਣਦਾ ਸੀ, ਮੈਨੂੰ ਕਿਸੇ ਨੇ ਭੇਜੀ, ਉਹ ਸੋਹਣ ਸਿੰਘ ਠੰਡਲ, ਉਹ ਚੱਬੇਵਾਲ ਤੋਂ ਹੈ। ਉਹਨੂੰ ਜਦੋਂ ਟਿਕਟ ਨਹੀਂ ਮਿਲੀ ਤਾਂ ਉਹ ਉੱਧਰ ਚਲਾ ਗਿਆ ਸੀ ਭਾਜਪਾ 'ਚ। ਅੱਜ ਉਹ ਵਾਪਸ ਆ ਗਿਆ ਅਕਾਲੀ ਦਲ 'ਚ ਤੇ ਸੁਖਬੀਰ ਬਾਦਲ ਦਾ ਸਵਾਗਤ ਕਰਕੇ ਕਹਿੰਦਾ 3-4 ਮਹੀਨਿਆਂ ਵਾਸਤੇ ਕਹਿੰਦਾ ਡੈਪੂਟੇਸ਼ਨ ਤੇ ਭੇਜਿਆ ਸੀ ਇਹਨੂੰ। ਲੈ ਦੱਸ ਯਾਰ, ਇਹ ਕੀ ਸਮਝਦੇ ਪੰਜਾਬ ਨੂੰ, ਡੈਪੂਟੇਸ਼ਨ ਤੇ ਲਈ ਜੱਜ ਕਹਿੰਦਾ ਭੇਜਿਆ ਸੀ ਇਹਨੂੰ। ਦੱਸੋ, ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਹੁੰਦਾ ਕੀ ਹੈ ਇਹ, ਵੀ ਹੋ ਕੀ ਗਿਆ ਸਾਡੇ ਨਾਲ। ਕਦੇ ਸੋਚਿਆ ਤਾਂ ਹੈ ਨਹੀਂ ਸੀ ਐਂ ਵੀ ਐਂ ਹੋ ਜੂ ਸਾਡੇ ਨਾਲ। ਉਹਨੂੰ ਐਂ ਸੀ ਸਾਡੇ ਹੀ ਰਹੂ ਰਾਜ, ਐਂ ਬਸ ਚੰਮ ਦੀਆਂ ਚਲਾਵਾਂਗੇ। ਪਬਲਿਕ ਹੈ, ਸਭ ਜਾਣਤੀ ਹੈ। ਸੋ ਲੋਕ ਨੇ ਜੀ, ਕਹਿੰਦੇ ਲੋਕ ਚਾਹਣ ਬੰਦਾ ਅਰਸ਼ ਤੇ, ਤੇ ਜਾ ਕੇ ਉਹ ਹੰਕਾਰ ਕਰੇ, ਗੁੱਸਾ ਕਰੇ ਜਾਂ ਲੋਕਾਂ ਨੂੰ ਟਿੱਚ ਸਮਝਣ ਲੱਗ ਜੇ, ਲੋਕ ਕਹਿੰਦੇ ਆ ਜਾ ਕਾਕਾ ਫਰਸ਼ ਤੇ। ਵੱਡੇ ਵੱਡੇ ਲਾਹੇ ਆ ਜੀ ਲੋਕਾਂ ਨੇ। ਸੋ ਇਸ ਕਰਕੇ ਪਰਮਾਤਮਾ ਸੁਮੱਤ ਬਖਸ਼ੇ, ਬਲ ਬਖਸ਼ੇ। ਇਹੀ ਅਰਦਾਸ ਕਰਿਓ ਕਿ ਆਪਾਂ ਪੰਜਾਬ ਨੂੰ ਇਕੱਠੇ ਹੋ ਕੇ ਦੁਬਾਰੇ ਪੰਜਾਬ ਬਣਾ ਲਈਏ। ਸਾਨੂੰ ਕੈਲੀਫੋਰਨੀਆ, ਲੰਡਨ ਬਣਾਉਣ ਦੀ ਲੋੜ ਨਹੀਂ, ਸਾਡਾ ਤਾਂ ਪੰਜਾਬ ਹੀ ਆ ਜੇ ਵਾਪਸ ਸਾਡੇ ਕੋਲੇ, ਹੱਸਦਾ ਖੇਡਦਾ, ਗਿੱਧੇ ਪਾਉਂਦਾ, ਭੰਗੜੇ ਪਾਉਂਦਾ, ਫੌਜ ਦੇ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ ਸਾਡਾ ਪੰਜਾਬ ਮੁੜ ਆਵੇ। 19 ਤਰੀਕ ਨੂੰ ਇੱਕ ਯੋਗਦਾਨ ਪਾ ਦਿਓ, 1 ਨੰਬਰ ਬਟਨ ਦੱਬ ਕੇ। ਤੁਹਾਡੀ ਜ਼ਿੰਮੇਵਾਰੀ 19 ਤਰੀਕ ਨੂੰ 1 ਨੰਬਰ ਬਟਨ ਦੱਬ ਕੇ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਜੋ ਕਹੋਗੇ, ਜਿਵੇਂ ਕਹੋਗੇ, ਉਸ ਹਿਸਾਬ ਨਾਲ ਕੰਮ ਕਰਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਥੋੜ੍ਹਾ ਜਿਹਾ ਹੋਰ ਹੈ, ਪਤਾ ਤਾਂ ਇੱਥੇ ਹੀ ਰਹਿੰਦੇ ਨੇ ਆਲੇ ਦੁਆਲੇ ਉਹ ਨਾ, ਉਹਨਾਂ ਨੇ ਬੰਦੇ ਵੀ ਭੇਜੇ ਹੋਣੇ ਵੀ ਦੇਖ ਕੇ ਆ ਗਿਆ ਭਲਾ ਕਿਵੇਂ ਕੀ ਹੈ। ਉਹਨਾਂ ਨੂੰ ਉਹ ਜਦੋਂ ਪੁੱਛਣਗੇ ਵੀ ਕਿਵੇਂ ਸੀ, ਬਾਕੀ ਤਾਂ ਸਾਰਾ ਦੱਸ ਦੇਣਗੇ। ਉਹ ਕਹਿੰਦੇ ਨਾਅਰੇ ਕਿੰਨੀ ਕੀ ਜ਼ੋਰ ਦੀ ਲੱਗਦੇ ਸੀ, ਨਾਅਰੇ ਤੋਂ ਪਤਾ ਲੱਗ ਜਾਂਦਾ ਨਾ। ਤਾਂ ਉਹ ਬੰਦਾ ਇਹ ਦੱਸੇ ਵੀ ਨਾਅਰੇ ਤਾਂ ਫਿਰ ਤੁਹਾਨੂੰ ਘਰੇ ਵੀ ਸੁਣੇ ਹੋਣੇ ਜੀ, ਮੈਨੂੰ ਦੱਸਣ ਦੀ ਕੀ ਲੋੜ ਹੈ। ਉਹ ਪਹਿਲਾਂ ਨਾ ਮੈਂ ਜਦੋਂ ਦਿੱਲੀ ਦੀ ਇਲੈਕਸ਼ਨ ਚੱਲਦੀ ਸੀ 2020 ਦੀ, ਤਾਂ ਰਾਮਲੀਲਾ ਗਰਾਊਂਡ 'ਚ ਮੋਦੀ ਜੀ ਨੇ ਰੈਲੀ ਕੀਤੀ। ਮੈਂ ਵੀ ਦੇਖ ਰਿਹਾ ਸੀ, ਕੇਜਰੀਵਾਲ ਸਾਹਿਬ ਵੀ ਦੇਖ ਰਹੇ ਸੀ, ਲਾਈਵ ਚੱਲ ਰਿਹਾ ਸੀ ਤੇ ਨਾਅਰੇ ਲੱਗਣ ਲੱਗ ਗਏ। ਮੈਂ ਕਿਹਾ ਜੀ ਮੁੱਖ ਮੰਤਰੀ ਬਣਨ ਦੀ ਤਿਆਰੀ ਕਰੋ ਜੀ, ਆਪਾਂ ਜਿੱਤਾਂਗੇ। ਕਹਿੰਦੇ ਤੈਨੂੰ ਕਿਵੇਂ ਪਤਾ ਹੈ? ਮੈਂ ਕਿਹਾ ਜੀ ਨਾਅਰੇ ਲੱਗਣ ਤੋਂ ਪਤਾ ਲੱਗ ਜਾਂਦਾ ਹੈ ਵੀ ਕਿਹੜੇ ਜੋਸ਼ ਨਾਲ ਲੋਕ ਨਾਅਰੇ ਲਾ ਰਹੇ ਨੇ। ਕਹਿੰਦੇ ਇਕੱਠ ਤਾਂ ਬਹੁਤ ਹੈ। ਮੈਂ ਇਕੱਠ ਬਹੁਤ ਹੈ ਜੀ, ਨਾਅਰੇ ਦੇਖੋ ਨਾ ਕਿਵੇਂ ਲੱਗ ਰਿਹਾ। ਕਹਿੰਦੇ ਕਿਵੇਂ? ਸਟੇਜ ਤੋਂ ਕਹਿੰਦੇ ਸੀ ਹਰ ਹਰ ਮੋਦੀ, ਲੋਕ ਜਿਹੜੇ ਬੈਠੇ ਸੀ ਉਹ ਕਹਿੰਦੇ ਸੀ ਹਰ ਹਰ ਮੋਦੀ, ਮਤਲਬ ਹੱਥ ਤਾਂਹ ਜਾਂਦਾ ਸੀ, ਗਰਦਨ ਥੱਲੇ ਜਾਂਦੀ ਸੀ। ਮੈਂ ਕਿਹਾ ਦਿਹਾੜੀ ਤੇ ਆਏ ਹੋਏ ਨੇ, ਇਹ ਨਹੀਂ ਪਾਉਂਦੇ ਵੋਟਾਂ ਬਾਈ। ਠੀਕ ਹੈ ਨਾ? ਜਦੋਂ ਨਾਅਰਾ ਲੱਗਦਾ ਤਾਂ ਗਰਦਨ ਵੀ ਉੱਪਰ ਜਾਵੇ ਤੇ ਹੱਥ ਵੀ ਉੱਪਰ ਜਾਵੇ। ਜਿਹੜਾ ਤੁਸੀਂ ਦੇਖਦੇ ਹੋ ਉਹ ਜਗਰਾਉਂ ਪੁਲ ਤੇ ਜਿਹੜੇ ਲੱਗੇ ਹੋਏ ਨੇ ਸੂਰਮਿਆਂ ਦੇ ਤਿੰਨ ਬੁੱਤ, ਉਹਨਾਂ 'ਚ ਐਂ ਨੇ ਨਾ ਹੱਥ। ਸੋ ਹੱਥ ਉੱਪਰ ਚਾਹੀਦੇ ਆ, ਗਰਦਨ ਵੀ ਉੱਪਰ ਚਾਹੀਦੀ ਹੈ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ!
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ। ਆਰਾਮ ਨਾਲ ਜਾਇਓ, ਹੌਲੀ ਜਾਇਓ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਮਾਵਾਂ ਭੈਣਾਂ ਵੀ ਨੇ। ਮਿਲਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਪਿਆਰ ਭਰਿਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।